ਹੋ ਆ ਕੇ ਪਿਤਾ ਨੂੰ ਅਰਜ ਗੁਜ਼ਾਰਦਾ, ਛੋਟਾ ਪੁੱਤਰ ਸਿੰਘ ਜੁਝਾਰ, ਜੰਗ ਨੂੰ ਜਾਣਾ ਮਨ ਹੈ ਲੋਚਦਾ। ਜੰਗ ਨੂੰ ਜਾਣਾ ਮਨ ਹੈ ਲੋਚਦਾ, ਗੱਲ ਲਾ ਦੋ ਮਨ ਦੀ ਪਾਰ, ਵੱਡਾ ਵੀਰ ਹੈ ਮੌਤ ਵੇ ਆ ਗਿਆ। ਵੱਡਾ ਵੀਰ ਹੈ ਮੌਤ ਵੇ ਆ ਗਿਆ, ਆਪਣੇ ਚਾਵਾਂ ਨੂੰ ਸੰਗਾਰ, ਮੈਂ ਵੀ ਲਾਵਾਂ ਅੱਜ ਹੀ ਲੈਣੀਆਂ। ਮੈਂ ਵੀ ਲਾਵਾਂ ਅੱਜ ਹੀ ਲੈਣੀਆਂ, ਮਨ ਆਪਣੇ ਲਈ ਹੈ ਧਾਰ, ਵੈਰੀ ਹੋਵੇ ਜੇ ਲਲਕਾਰ ਦਾ। ਵੈਰੀ ਹੋਵੇ ਜੇ ਲਲਕਾਰ ਦਾ, ਮੌਤੋਂ ਬੁਰੀ ਹੈ ਮੰਨਣੀ ਹਾਰ, ਜੰਗੀ ਜੌਹਰ ਮੈਂ ਅੱਜ ਵਿਖਾਵਣੇ। ਜੰਗੀ ਜੌਹਰ ਮੈਂ ਅੱਜ ਵਿਖਾਵਣੇ, ਮਾਤਾਂ ਪਾਊ ਕੁਲ ਸੰਸਾਰ, ਤੁਹਾਡਾ ਪੁੱਤਰ ਤਾਂ ਅਖਵਾਵਣਾ। ਤੁਹਾਡਾ ਪੁੱਤਰ ਤਾਂ ਅਖਵਾਵਣਾ, ਬੈਰੀ ਬੁਲਾਦਾ ਅੱਜ ਜੇ ਪਾਰ, ਦੇਵੋ ਆਗਿਆ ਪਿਤਾ ਜੀ ਦਾਸ ਨੂੰ। ਦੇਵੋ ਆਗਿਆ ਪਿਤਾ ਜੀ ਦਾਸ ਨੂੰ, ਪਹਿਨਾ ਮੈਂ ਵੀ ਅੱਜ ਹਥਿਆਰ, ਮੇਰਾ ਲਹੂ ਉਬਾਲੇ ਮਾਰਦਾ। ਮੇਰਾ ਲਹੂ ਉਬਾਲੇ ਮਾਰਦਾ, ਸੀਨਾ ਛੇਕੇ ਸਿਰ ਕੀ ਯਾਰ, ਤੇਰੇ ਤੋਰੋ ਜੰਜ ਪਿਤਾ ਜੀ ਪੁੱਤ ਦੀ। ਤੋਰੋ ਜੰਜ ਪਿਤਾ ਜੀ ਪੁੱਤ ਦੀ, ਮੈਨੂੰ ਹੱਥੀਂ ਦਿਓ ਸਿੰਗਾਰ, ਛੇਤੀ ਨਹੀਂ ਓ ਯੁੱਧ ਮੈਂ ਹਾਰਦਾ। ਛੇਤੀ ਨਹੀਂ ਓ ਯੁੱਧ ਮੈਂ ਹਾਰਦਾ, ਲੱਖਾਂ ਦੇਣੀਆਂ ਅੱਜ ਖਿਲਾਰ, ਲੋਥਾਂ ਦੇਣੀਆਂ ਅੱਜ ਖਿਲਾਰ, ਉਹ ਲੁਕੇ ਮਰਦਾਂ ਕੀ ਹੈ ਜੀਵਣਾ। ਲੁਕੇ ਮਰਦਾਂ ਕੀ ਜੀਵਣਾ, ਦੇਣਾ ਬੋਝ ਮੈਂ ਮਨੋਂ ਉਤਾਰ, ਮੇਰੇ ਮਨ ਨੂੰ ਆਉਣ ਚੀਚੀਆਂ।
ਮੇਰੇ ਮਨ ਨੂੰ ਆਉਣ ਕਚੀਚੀਆਂ, ਮੈਨੂੰ ਆਪਾ ਰਿਹਾ ਵੰਗਾਰ, ਮੈਂ ਵੀ ਸ਼ੇਰ ਦਾ ਪੁੱਤਰ ਸ਼ੇਰ ਹਾਂ। ਮੈਂ ਵੀ ਸ਼ੇਰ ਦਾ ਪੁੱਤਰ ਸ਼ੇਰ ਹਾਂ, ਜਾਉਂ ਕਰਦਾ ਮਾਰੋ ਮਾਰ, ਰਹਿਣਾ ਵੀਰ ਸੰਗ ਮਨ ਲੋਚਦਾ। ਰਹਿਣਾ ਵੀਰ ਸੰਗ ਮਨ ਲੋਚਦਾ, ਉਹਦੇ ਬਿਨ ਹੈ ਜਿਉਣਾ ਖਵਾਰ। ਪਾ ਲਿਓ ਧੜਾ ਧੌਣਾਂ ਦੀਆਂ ਵੰਡੀਆਂ, ਪਾ ਦਿਉ ਧੜਾ ਧੌਣਾਂ ਦੀਆਂ ਵੰਡੀਆਂ, ਦਊਂ ਵੈਰੀਆਂ ਨੂੰ ਮੈਂ ਠਾਰ। ਯੁੱਧ ਲੜਨਾ ਨਾ ਤੁਹਾਡੇ ਸਾਹਮਣੇ, ਯੁੱਧ ਲੜਨਾ ਤੁਹਾਡੇ ਸਾਹਮਣੇ, ਰੀਝ ਮਨ ਚੋਂ ਬੇਸੁਮਾਰ। ਮਰਦਾਂ ਵਾਂਗੂ ਲੜ ਯੁੱਧ ਵੇਖਿਓ, ਮਰਦਾਂ ਵਾਂਗੂ ਲੜੂ ਯੁੱਧ ਵੇਖਿਓ, ਜਿਲਤ ਸਗਾ ਨਾ ਮੈਂ ਸਹਾਰ। ਲਾ ਕੇ ਸਿਰ ਵੈਰੀ ਦੇ ਕਰਾਂ ਮੈਂ, ਲਾ ਕੇ ਸਿਰ ਵੈਰੀ ਦੇ ਕਰਾਂ ਮੈਂ, ਹੌਲਾ ਦੇਹ ਉੱਤੋਂ ਭਾਰ। ਮੰਨਿਓ ਅਰਜ ਦਾਸ ਦੀ ਪਿਤਾ ਜੀ, ਮੰਨਿਓ ਅਰਜ ਦਾਸ ਦੀ ਪਿਤਾ ਜੀ, ਛੱਡ ਯੁੱਧ ਨਾ ਮੈਂ ਛੱਡੂ ਯੁੱਧ ਨਾ ਮੈਂ ਵਿਚਕਾਰ। ਸਿੰਘ ਮਨਦੀਪ ਲਿਖਾਊਗਾ ਛੰਦ ਜੀ, ਸਿੰਘ ਮਨਦੀਪ ਲਿਖੂਗਾ ਛੰਦ ਜੀ, ਜਾਵੇ ਤੁਹਾਥੋਂ ਸਰ ਬਲਿਹਾਰ ਜੀ, ਜਾਵੇ ਤੁਹਾਥੋਂ ਸਰ ਬਲਿਹਾਰ।